ਆਹ ਪਾਤਾ ਸਰਫ ਇਹਦੇ ਵਿੱਚ।
ਆਹ ਪਾਇਆ ਸੀ ਸਰਫ, ਇੱਥੇ ਪੈਂਦਾ ਨੀਲ। ਇੱਥੇ ਜੇ ਸਰਫ ਪੈਂਦਾ ਉਹ ਨਹੀਂ ਹੋਰ ਕੀ?
ਲਿਕੁਇਡ।
ਹਾਂ, ਉਹ ਦੂਜਾ।
ਇਹ ਫੁੱਲ ਆਟੋ ਆ।
ਆ ਹੁਣ ਲਾਤੀ, ਪਾਤੇ ਕੱਪੜੇ।
ਲੌਕ ਹੋ ਗਿਆ। ਬਸ ਇਹ ਨਹੀਂ ਖੁੱਲਦੀ ਫਿਰ।
ਹੁਣ ਪਹਿਲਾਂ ਲੌਕ ਹੋ ਗਿਆ ਇਹਦਾ।
ਹੁਣ ਲਾ ਦਿਓ ਬਟਨ, ਦੱਬ ਉਹਨੂੰ ਲਾਲ ਜਿਹਾ ਨੂੰ।
ਚੱਲਦਾ ਨਹੀਂ, ਹੁਣ ਚੱਲਿਆ।
ਬਸ।
ਹੁਣ ਹੋ ਗਿਆ ਲੌਕ, ਹੁਣ ਧੋਏ ਜਾਣਗੇ। ਘੁਮਾਓ, ਕੱਢ।
ਇਹ ਇਹਦੀ ਸਹਾਇਤਾ।
ਹਾਂ, ਲੌਕ ਓਪਨ ਹੋ ਗਿਆ, ਲੌਕ।
ਹੁਣ ਆ ਜੂ। ਹੁਣ ਪਾਣੀ ਜਿਹਾ ਖਿੱਚਣ ਲੱਗ ਜਾਣਾ ਇਹਨੇ।
ਹਾਂ।
ਨਾ।
ਹੁਣ ਦੁਬਾਰਾ ਚੱਲੂਗੀ।
ਡੋਰ ਓਪਨ ਆ, ਖੜ ਜਾ, ਖੜ ਜਾ, ਖੜ ਜਾ। ਡੋਰ ਓਪਨ ਕਹਿੰਦੀ ਆ।
ਉਹਨੂੰ ਧੱਕਾ ਲਾਈਂ ਮਾੜਾ ਡੋਰ ਨੂੰ। ਹੁਣ ਚੱਲ ਪਈ। ਹੁਣ ਪਾਣੀ ਲੈ ਰਹੀ ਆ ਇਹਨੇ।
ਚਲੋ ਜੀ, ਹੁਣ ਇਹ ਕਿੰਨਾ ਟਾਈਮ ਲਊਗੀ ਇਹ? 1 ਘੰਟਾ 40 ਮਿੰਟ, 37 ਮਿੰਟ। ਸੁਕਾ ਸਕੂ ਕੇ ਸਾਰਾ ਕੁਝ ਦੇ ਦੂ।
ਪੈਰ ਨਾ
ਇਹ ਚੱਪਲਾਂ ਦਾ ਇਹੀ ਹਾਲ ਹੈ, ਹੁਣ ਨਸਲ ਹੀ ਸਿੱਧੀ ਨਹੀਂ ਹੁੰਦੀ।
ਉਹ ਹੋਈਆਂ ਪਈਆਂ ਨੇ ਘਸੀਆਂ।
ਚਲੋ।
ਥੋੜੀ ਜਿਹੀ ਵਿੱਚ ਨੂੰ ਦਿਖਾ ਦੇ।
ਹਾਂ ਵੀ, ਜਦ ਕੋਈ ਬੰਦਾ ਕੰਮ ਕਰਦਾ, ਉਹਨੂੰ ਦਰਵਾਜ਼ਾ ਥੋੜ੍ਹਾ ਲਾਉਣਾ।
ਚੱਲ ਪਈ।
ਉਹਨੂੰ ਹਵਾ ਲੱਗਣੀ ਚਾਹੀਦੀ ਆ। ਉਹ ਚੱਲ ਪਈ, ਹੁਣ ਧੋਈ ਜਾਣਾ ਇਹਨੇ। ਇਹਦਾ ਆ ਸਰਫ ਵੀ ਆਟੋ ਦੂਆ ਮਿਲਦਾ ਸਪੈਸ਼ਲ, ਕਿ ਉਹ ਦੂਏ ਸਰਫ ਨਾਲ ਝੱਗ ਹੁੰਦੀ ਆ, ਜਿਹੜਾ ਇਹ ਚ ਪੈਂਦਾ, ਇਹ ਚ ਝੱਗ ਨਹੀਂ ਹੁੰਦੀ, ਬਿਨਾਂ ਝੱਗ ਤੋਂ ਹੁੰਦਾ, ਮਹਿੰਗਾ ਮਿਲਦਾ। ਲਓ ਜੀ, ਇਹ ਆ ਕਈ ਦਿਨਾਂ ਦਾ ਪੀਸਿਆ ਹੋਇਆ ਆਟਾ। ਕਿੰਨੇ ਦਿਨ ਹੋ ਗਏ ਇਹਨੂੰ ਪੀਸੇ ਹੋਏ ਨੂੰ?
ਇਹ ਤਾਂ ਮਹੀਨਾ ਉੱਪਰ ਹੋ ਗਿਆ।
ਮਹੀਨੇ ਤੋਂ ਉੱਪਰ ਹੋ ਗਿਆ। ਚਲੋ। ਪੂਪੂ ਆ ਜਾ ਯਾਰ, ਆ ਕੱਢ ਕੇ ਤਾਂ ਦੇ ਦੇ। ਨਹੀਂ ਕੰਟਰੋਲ ਹੋਇਆ ਜਾਂਦਾ। ਤੈਂ ਤਾਂ ਹੀ ਲੈਣੀ ਪੂਪੂ। ਮੈਂ ਕਾਹਨੂੰ ਜਾ, ਮੈਂ ਕਹਿੰਦਾ ਤੀ ਆ ਜਾ, ਆ ਜਾ ਫਿਰ। ਚੱਕ ਵੀ ਟੌਫੀ ਇੱਕ। ਜਦ ਤਾਂ ਆਂਟੀ ਨੂੰ ਆਵਾਜ਼ ਮਾਰ ਜਾ, ਹਾਂ ਆਂਟੀ ਕੋਲ। ਲਓ ਜੀ, ਧੋਤੇ ਗਏ ਕੱਪੜੇ, ਸੁਕਾ ਤੇ ਮਾੜੇ ਮਾੜੇ। ਜਿਹੋ ਜਿਹਾ ਮੌਸਮ ਹੁੰਦਾ, ਉਹੋ ਜਿਹੇ ਸਲਾਬੇ ਜਿਹੇ ਰਹਿ ਜਾਂਦੇ ਹੁੰਦੇ ਨੇ। ਗੱਠਾਂ ਜਿਹੀ ਤਾਂ ਨਹੀਂ ਦਿੰਦੀ ਇਹ, ਹੈ ਨਾ?
ਚੱਲ ਹੁਣ ਬਸ ਚਾਹੇ ਅੰਦਰ ਪਾ ਦਿਓ, ਜੇ ਧੁੱਪ ਹੈ ਤਾਂ ਧੁੱਪੇ ਪਾ ਦਿਓ।
ਉਹਦੀ 20-25 ਸਾਲ ਦੀ ਕਮਾਈ ਤੀ ਵਿਚਾਰੇ ਦੀ। ਹੋਰ। ਕਹਿੰਦੇ ਘਰ ਦਾ ਹੀ ਬੰਦਾ ਕੋਈ ਵੀ ਮਤਲਬ ਭੇਤੀ ਉਹ ਹੋ ਗਿਆ। ਇਹ ਕੀ ਕਰ ਰਹੀ ਹੈ, ਦੱਸ ਤਾਂ।
ਲਓ ਜੀ, ਚੱਕੀ ਵਾਲੇ ਆ ਗਏ ਚੱਕੀ ਛੱਡਣ ਵਾਸਤੇ। ਦੇਖਦੇ ਹੋ ਕਿਹੜੀ ਗੱਡੀ ਤੇ ਆ। ਹਾਂ ਜੀ, ਕਰ ਦੋ ਬੈਕ ਅੰਦਰ ਨੂੰ। ਇਹ ਗੱਡੀ ਚ ਆਈ ਆ। ਸਤਿ ਸ਼੍ਰੀ ਅਕਾਲ। ਕੱਲ੍ਹ ਸਵੇਰ ਦੇ ਚੱਲੇ ਹੋਏਗੇ ਨਾ?
ਹਾਂਜੀ, ਹਾਂਜੀ।
ਕੀ ਰਾਹ 'ਚ ਵੀ ਆਈ ਆ ਡਿਲੀਵਰੀ ਕੋਈ?
ਹੈਗੀਆਂ ਡਿਲੀਵਰੀਆਂ ਵਾਧੂ ਹੈ ਜੀ।
ਅੱਛਾ, ਅੱਛਾ। ਇਹ 'ਚ ਪਾਵਰ ਪਲੱਗ ਆ ਕਿਹੜਾ?
ਹਾਂਜੀ, ਪਾਵਰ।
ਫਿਰ ਤਾਂ ਇੱਥੇ ਲਾ ਕੇ ਚੈੱਕ ਕਰਨਾ।
ਹਾਂਜੀ, ਹਾਂਜੀ।
ਹਾਂ।
ਬਸ। ਰੋਕ ਦੇ ਬਸ।
ਚਾਹ ਬਣਵਾਈਏ ਥੋੜ੍ਹੀ ਥੋੜ੍ਹੀ?
ਠੀਕ ਹੈ ਅੰਕਲ ਜੀ ਯਾਰ।
ਨਹੀਂ, ਬਸ ਪਾਣੀ ਪੀਵਾਂਗੇ।
ਸਤਿ ਸ਼੍ਰੀ ਅਕਾਲ।
ਨਾਰਮਲ ਪਾਣੀ ਪੀਣਾ ਹੈ, ਠੰਡਾ ਲੈਣਾ ਹੈ?
ਨਹੀਂ, ਬਾਹਲਾ ਠੰਡਾ ਨਾ ਹੋਵੇ ਜੀ, ਠੀਕ ਹੈ।
ਬਸ ਨਾਰਮਲ ਜਿਹਾ ਲਿਆ ਦੇ।
3 HP ਦੀ ਅੰਕਲ ਜੀ?
ਹਾਂ, 3 ਦੀ ਆ।
ਉਹ ਕਿਹੜੀ ਹੈ?
ਉਹ ਹੀ ਲਾਉਣੀ ਆ, ਉਹ ਛੋਟੀ ਲੈ ਲਓ ਨਾ। ਦੋ ਦੀ ਕੱਢਣੀ ਪਈ ਆ, ਕੱਢ ਲੈ, ਆਹੀ ਕੱਢ ਲੈ। ਦੋ ਦੀ ਕੱਢਣੀ, ਉਧਰ ਕੱਢੀ।
ਇੱਕ ਅੱਗੇ ਪਈ ਹੈ।
ਅੱਗੇ ਪਿਆ, ਅੱਗੇ।
ਆਹ ਕਿਹੜੀ ਦੋ ਦੀ ਹੈ?
ਦੋ ਦੀ ਹੋਊ, ਤਿੰਨ ਦੀ ਕੋਲ ਲਾ ਰੱਖੀ।
ਇਹ ਤੇਲ ਕੱਢਣ ਵਾਲਾ। ਦੋ ਦੀ ਹੈ। 18 ਕਿਲੋ ਦਾ ਨੇ।
18 ਕਿਲੋ?
ਹੂੰ।
ਠੀਕ ਆ।
ਇਹ ਤੋਂ ਵੱਧ ਨਹੀਂ ਪਾਉਣੀ, ਠੀਕ?
ਠੀਕ ਆ।
ਘੱਟ ਬੇਸ਼ੱਕ ਪਾ ਸਕਦੇ ਹੋ। ਘੰਟੇ ਤੋਂ ਪਹਿਲਾਂ ਢੋਲੀ ਭਰ ਦੂ ਆਪਣੀ।
ਅੱਛਾ, ਬਸ ਇੰਨੀ ਤਾਂ ਲੋੜ ਵੀ ਨਹੀਂ ਪੈਂਦੀ। ਇਹ ਕੀ ਚੀਜ਼ ਆ?
14-15 ਕਿਲੋ ਦਾ ਇਹ।
ਆਹ ਕੀ ਚੀਜ਼ ਆ? ਇਹ ਸੈਂਸਰ ਆ ਜੀ।
ਇਹ ਸੈਂਸਰਾਂ ਨੂੰ ਚਲਾਉਣ ਵਾਸਤੇ ਕੋਈ ਹਲਦੀ ਵਗੈਰਾ ਮਿਰਚ ਕੱਢਣਾ ਨਾ।
ਅੱਛਾ, ਠੀਕ ਆ।
ਆਹ ਪੱਤੀ ਕੱਢ ਕੇ ਨਾ ਇੱਥੇ ਆ ਲੱਗਦਾ ਜੀ।
ਠੀਕ ਆ।
ਹਲਦੀ ਮਿਰਚ ਮਸਾਲਾ ਪੀਹਣਾ ਇੱਧਰ ਦੀ ਪਿੱਛੇ ਜੀ।
ਉਹ ਆਪਣੇ ਹਿਸਾਬ ਨਾਲ ਪਾਉਣਾ ਪਊ।
ਸਾਬਤ ਗੰਢੀਆਂ ਹੁੰਦੀਆਂ, ਹਾਂ, ਸਾਬਤ ਗੰਢੀਆਂ, ਹਾਂਜੀ, ਇਹ 'ਚ ਸਿੱਟਣਾ ਪੈਂਦਾ ਇੱਕ ਇੱਕ ਕਰਕੇ।
ਆਹੋ, ਜਿੰਨਾ ਕੁ ਜਾਣੀ ਲੋਡ ਦੇ ਹਿਸਾਬ ਨਾਲ ਉਹ 'ਚ ਪਾਈ ਜਾਓ ਹਨਾ।
ਉਦੋਂ ਸਟਾਰਟ ਕਰਨੀ ਪਊ ਪਹਿਲਾਂ ਇਹ।
ਅੱਛਾ।
ਹਲਦੀ ਪੀਸਣ ਦਾ ਤਰੀਕਾ, 8 ਨੰਬਰ ਜਾਲੀ ਪਾਉਣੀ ਪਊ ਪਹਿਲਾਂ ਆਪਾਂ ਨੂੰ, ਉਹਦੇ ਛੋਟੇ ਟੁਕੜੇ ਹੋ ਜਾਣਗੇ ਗੰਢਿਆਂ ਦੇ।
ਅੱਛਾ, ਠੀਕ ਆ, ਸਮਝ ਗਿਆ।
8 ਨੰਬਰ ਜਾਲੀ ਪਾ ਕੇ ਇਹਨੂੰ ਸਟਾਰਟ ਕਰਾਂਗੇ ਪਹਿਲਾਂ ਇਹ। ਇਹਦੇ ਨਾਲ ਸਟਾਰਟ ਹੁੰਦੀ ਹੈ।
ਠੀਕ।
ਹਲਦੀ ਸਿੱਟੀਆਂ ਨੇ ਇੱਕ ਇੱਕ ਦੋ ਦੋ ਗੰਢੀਆਂ ਸਿੱਟੀਆਂ ਨੇ ਜਲਦੀ ਜਲਦੀ ਬਸ। ਜਦੋਂ ਖਤਮ ਹੋ ਗਈ, ਇੱਧਰ ਦੀ ਸਿੱਟ ਕੇ ਬੰਦ ਕਰ ਦੇਣੀ ਇਹਨੂੰ। ਫਿਰ ਆਹ ਰਬੜ ਚੱਕ ਲੈਣੀ ਇੱਥੋਂ, ਉਹ ਢੋਲੇ ਵਾਲੀ ਹਲਦੀ ਇਹ ਚ ਪਾਉਣੀ ਆ ਫਿਰ ਦੁਬਾਰਾ।
ਠੀਕ ਆ।
ਤੇ ਆਹ ਲਾਹ ਦੇਣਾ ਸਾਰਾ ਕੁਛ ਤੇ ਜਾਲੀ ਕਰ ਲੈਣੀ ਆ 2 ਨੰਬਰ ਚੇਂਜ। 1 ਮਿੰਟ ਤਾਂ ਇੱਧਰ ਦੀ ਲੱਗੂ ਹਲਦੀ ਸਿੱਟਣ ਨੂੰ ਆਪਾਂ ਨੂੰ, 1 ਮਿੰਟ ਹੀ ਇੱਧਰ ਦੀ, 2 ਮਿੰਟਾਂ 'ਚ ਹਲਦੀ ਆਪਣੀ ਤਿਆਰ ਜਮਾ।
ਠੀਕ ਆ, ਉਹ ਤੋਂ ਬਾਅਦ ਜਾਣੀ ਪਹਿਲਾਂ ਮੋਟੀ ਮੋਟੀ ਪੀਹ ਕੇ ਫਿਰ ਇਹਦੇ ਵਿੱਚ ਪਾ ਦੇਣੀ ਆ ਉਹ ਹਨਾ, ਫਿਰ ਇਹ 'ਚ ਪਾ ਦੇਣੀ ਆ, ਇਹ ਕੱਢ ਦੇਣੀ ਆ।
ਹਾਂਜੀ ਅੰਕਲ, ਫਿਰ ਇਹ 'ਚ ਪਾ ਦੇਣੀ। ਹਾਂਜੀ ਹਾਂਜੀ। ਤੇ ਆਹ ਸੀਗਾ ਜੀ ਪਸ਼ੂਆਂ ਵਾਲੀ ਲੇਟੀ ਕੱਢਣ ਵਾਲਾ ਮੋਟਾ ਸਰੀਆ ਨਹੀਂ ਹੁੰਦਾ, ਉਹ ਇੱਧਰ ਹੀ ਨਿਕਲਦਾ ਸੀਗਾ।
ਠੀਕ ਆ। ਅੱਛਾ।
ਇੱਧਰ ਦੀ ਕੱਢ ਦਿੰਦੀ ਆ 4 ਗੱਟੇ ਇਹ ਘੰਟੇ 'ਚ।
ਅੱਛਾ।
ਹਾਂ,
ਠੀਕ ਆ।
ਉਦੋਂ ਵੀ ਪਹਿਲਾਂ ਸਟਾਰਟ ਕਰਨੀ ਪੈਂਦੀ ਆ ਲਾ ਕੇ।
ਆਹੋ, ਜਾਣੀ ਹੁਣ ਤਾਂ ਸਟਾਰਟ ਵਾਸਤੇ ਉਹਨੂੰ ਸੁੱਚ ਉਧਰ ਲੱਗ ਗਈ ਇਹ।
ਹਾਂ, ਇੱਧਰ ਹੀ ਨਾ ਡਾਇਰੈਕਟ ਜਾਂਦੀ ਹੈ, ਤਾਂ ਪਹਿਲਾਂ ਸਟਾਰਟ ਕਰਦੇ ਹਾਂ। ਸਿੱਧਾ ਮੋਟਰ ਨੂੰ ਜਾਂਦੀ ਇੱਥੋਂ, ਇੱਧਰ ਦੀ ਛੋਟੀ ਮੋਟਰ ਨੇ ਦੇਣੇ ਦਾਣੇ।
ਬਸ ਬਸ। ਹੂੰ।
ਆਹ ਤਾਂ ਉਹਦੇ ਵਾਸਤੇ ਹੀ, ਠੀਕ ਹੈ। ਆਹ ਰਬੜ ਦੀ ਲੋੜ ਆ, ਦੋ ਚੀਜ਼ਾਂ ਨਾਲ ਪੈਣੀ, ਨਹੀਂ ਨਹੀਂ ਪੈਂਦੀ। ਹੁਣ ਆਪਾਂ ਜਦੋਂ ਇਹ 'ਚ ਕਣਕ ਪਾਵਾਂਗੇ ਫੇਰ ਹੀ ਚੱਲਣਾ ਇਹਨੇ।
ਠੀਕ ਆ। ਹੁਣ ਕਣਕ ਲੈ ਕੇ ਆਈਏ।
ਹਾਂਜੀ,
ਕੱਢ ਲਿਆ।
ਕਿਲੋ ਲਿਓ, ਅੱਧਾ ਕਿਲੋ ਲਿਓ, ਕੁਛ ਮਰਜ਼ੀ।
ਲਓ ਜੀ, ਆਪਾਂ ਕਣਕ ਲੈ ਕੇ ਚੱਲੇ ਟੈਸਟ ਵਾਸਤੇ। ਲੈ।
ਦਿਖਾਉਂਦੇ ਆ ਤੁਹਾਨੂੰ ਧਮਾਕਾ ਅੱਜ। ਅੱਜ ਧਮਾਕਾ। ਉਹ ਬਾਲਟੀ ਭਰ ਕੇ ਕੱਢ ਲਓ ਇੱਕ, ਸਰ ਜੂਗਾ ਫਿਰ ਕਹਿੰਦੇ।
ਹੈਂ? ਨਹੀਂ, ਫੇਰ ਲਾਵਾਂਗੇ ਇੱਧਰ ਕਰਕੇ ਆਪਾਂ।
ਅੱਛਾ, ਕੀ ਲਿਆਵਾਂ ਹੁਣ ਫਿਰ ਭਾਂਡਾ?
ਕੁਛ ਨਹੀਂ, ਭਾਂਡਾ ਉਹ ਚ ਕੱਢ ਲੈਣੇ ਆ, ਫੜ ਤੂੰ।
ਉਹਨੂੰ 100 ਰੁਪਇਆ। ਕਿੰਨਾ ਗਰਮ ਹੋ ਗਿਆ ਆ।
ਧੁੱਪ ਚ ਗਰਮ ਹੋਊ।
ਉਰੀ ਉਹ ਲਵਾ ਲੈਣੀ ਸੀ, ਉੱਥੇ ਤਾਂ ਗਰਮੀ।
ਉੱਥੇ ਪਲੱਗ ਬੜਾ।
ਅੱਛਾ, ਉਰੇ ਲਾਉਣਾ ਪੈਣਾ।
ਹਾਂ,
ਉਧਰ ਕੰਧ ਰੱਖੀਏ, ਉਹ ਜਿੱਧਰ ਟੀਵੀ ਟਰਾਲੀ ਪਈ ਆ।
ਇੱਥੋਂ ਤਾਂ ਕੱਪੜਾ ਜਿਹਾ ਆਹ ਪਿਆ ਇਹਦੇ ਵਿੱਚ।
ਸਾਰੇ ਭੋਕਤੇ। ਅੱਜ ਧੋਈਆਂ ਚਾਦਰਾਂ। ਕੱਲ ਮੈਂ ਹੋ ਗਈ ਸੀ ਬਿਮਾਰ।
ਅੱਜ ਸਾਡੇ ਆ ਗਿਆ, ਦੇਖੋ ਕੀ ਆਇਆ ਧਮਾਕਾ।
ਹਾਂਜੀ, ਤੇ ਦੇਖੀ ਦੂਰ ਦੀ ਚੱਲਦੀ ਹੈ, ਨੇੜੇ ਦੀ ਚੱਲਦੀ ਹੈ?
ਕਿਵੇਂ?
5 ਨੰਬਰ ਤੇ ਆ। ਲਓ ਬਈ।
ਇੱਕ ਤੇ ਆ। ਹਾਂ, ਜਦ ਵੀ।
ਇਹ ਦਾਣੇ ਆਪੇ ਲਈ ਜਾਂਦੀ ਆ ਵਿੱਚ, ਹਨਾ?
ਆਪੇ ਆਟੋਮੈਟਿਕ ਲਈ ਜਾਂਦਾ।
ਠੀਕ ਆ।
ਇੱਕ ਤਾਂ ਨਾ ਗਲੇ ਵਾਲੀ ਹੁੰਦੀ ਹੈ, ਗਲਾ ਛੱਡਣਾ ਪੈਂਦਾ ਜੀ। ਉਹ ਵੱਧ ਘੱਟ ਹੋ ਕੇ ਕਈ ਵਾਰ ਕੋਈ ਘੱਟ ਵੱਧ ਛੱਡ ਦਿੰਦਾ, ਘੱਟ ਛੱਡ ਦਿੰਦਾ, ਉਹ ਸਿਆਪਾ ਸੀਗਾ।
ਹਾਂ ਹਾਂ, ਜਾਮ ਹੋ ਜਾਂਦੀ। ਇਹ ਮੱਕੀ ਮੁੱਕੀ ਫਿਰ ਇੱਥੇ ਹੀ ਪੈਂਦੀ ਆ ਆਪਣੇ।
ਹਾਂਜੀ ਹਾਂਜੀ। ਜੇ ਤੁਸੀਂ ਜ਼ਿਆਦਾ ਆਟਾ ਪੀਸਣਾ ਹੈਗਾ 10-15 ਕਿਲੋ, ਫਿਰ ਤਾਂ ਦੋ ਵਾਰਾਂ ਪੀਸਣਾ ਪੈਂਦਾ।
ਅੱਛਾ।
ਜੇ ਵੀ 2-4 ਕਿਲੋ ਆਪਦੇ ਘਰ ਵਾਸਤੇ ਤਾਂ ਇੱਕ ਵਾਰਾਂ ਦੀ 3 ਨੰਬਰ ਵਾਲੀ ਚ ਪੀਸੂਗੀ, ਠੀਕ ਹੈ।
ਹੂੰ ਹੂੰ ਹੂੰ
ਪਟੋਲਾ ਰੱਖਿਆ, ਤਿੰਨ ਚ ਪੀਸੂਗੀ ਫਿਰ। ਮੰਨ ਲਓ ਮੱਕੀ ਪੀਸਣ ਦਾ ਤਰੀਕਾ, ਜੇ ਜ਼ਿਆਦਾ ਮੱਕੀ ਦਾ ਆਟਾ ਪੀਹਣਾ 10-15 ਕਿਲੋ, ਫਿਰ ਤਾਂ ਦੋ ਵਾਰਾਂ ਪੀਹਣਾ, ਉਹ ਪਹਿਲਾਂ 8 ਨੰਬਰ ਵਾਲੀ ਲਾ ਕੇ ਫਿਰ 2 3 ਨੰਬਰ ਲਾ ਕੇ।
ਹੂੰ ਹੂੰ।
ਚੌਲਾਂ ਦਾ ਆਟਾ, ਬਾਜਰਾ, ਮੱਕੀ, ਬੇਸਣ, ਛੋਲਿਆਂ ਸਾਰੇ ਦਾ।
ਉਹ ਤਾਂ ਫਿਰ ਸਾਰਾ ਕੁਝ ਪੀਸੂ, ਉਹ ਤਾਂ ਜਾਲੀ ਨੇ ਕੱਢਣਾ ਥੱਲੇ।
ਜਾਲੀ ਜਾਲੀ
ਇਹਦਾ ਤਾਂ ਕੰਮ ਪੀਸਣ ਦਾ, ਗਾਹਾਂ ਜਾਲੀ ਦਾ ਕੰਮ ਆ ਉਹ ਤਾਂ।
ਜਾਲੀ ਜਾਲੀ। ਨਾਮ ਕੀ ਹੈ ਜੀ ਆਪਣਾ?
ਹੈਂ?
ਨਾਮ?
ਮੇਰਾ ਨਾਮ ਬਲਵੀਰ ਸਿੰਘ।
ਇਹ ਪਾਣੀ ਭਰ ਦਿਓ ਜੀ ਪੀਣ ਵਾਲਾ, ਠੰਡੇ ਹੀ ਪਾ ਦਿਓ।
ਅੱਛਾ,
ਠੰਡਾ?
ਉਹ ਪੀਣ ਵਾਲਾ
ਨਾਰਮਲ ਜਿਹਾ ਹੈ ਚਾਹੀਦਾ।
ਨਾ ਨਾ।
ਜਿਹੜਾ ਹੁਣ ਲਿਆਤਾ ਜੀ, ਉਹ 'ਚ ਪਾ ਦਿਓ।
ਹਾਂ, ਉਹ ਬਰਾਬਰ ਤੇ
ਲਓ ਜੀ, ਇਹਨੂੰ ਬੰਦ ਕਰ ਦਵੇ ਜਿਵੇਂ ਹੁਣ ਹੈ, ਚਾਹੇ ਐ ਬੰਦ ਕਰਕੇ ਆ, ਇਹਨੇ ਆਪੇ ਸਾਰਾ ਕੁਝ ਬੰਦ ਹੋਣਾ।
ਕਰ ਦਿਓ ਜੀ, ਕਰ ਦਿਓ, ਕਰ ਦਿਓ। ਹਾਂ, ਉਹ ਨਿਕਲ ਗਈ, 3 ਮਿੰਟ ਬਾਅਦ ਬੰਦ ਹੋ ਜੂ ਆਪੇ,
ਹਾਂ,
ਅਲਾਰਮ ਵੱਜੂਗਾ।
ਠੀਕ ਆ।
ਹਾਂ ਹਾਂ, ਤੇ ਪਿਛਲੀ ਵਾਰੀ ਖੋਲ ਕੇ ਚਲਾਉਣੀ ਹੈ ਜੀ।
ਹਾਂ, ਹਵਾ ਲੱਗੇ ਜਾਣੀ।
ਹਾਂ ਹਾਂ,
ਠੀਕ ਆ।
ਕਿੱਧਰ ਉਹ ਪਟਿਆਲੇ ਜਾਊਗਾ ਜੀ
ਹਾਂ, ਇੱਥੋਂ ਪਟਿਆਲਾ।
ਸਿੱਧਾ?
ਹੁਣ ਕਿੱਥੇ ਜਾਣਾ ਤੁਸੀਂ?
ਪਟਿਆਲੇ ਜਾਵਾਂਗੇ, ਪਟਿਆਲੇ ਤੋਂ ਜਾਣਾ ਮੋਹਾਲੀ, ਮੋਹਾਲੀ ਤੋਂ ਜ਼ੀਰਕਪੁਰ, ਚੰਡੀਗੜ੍ਹ।
ਅੱਛਾ, ਚੱਲ ਤੈਨੂੰ ਇੱਕ ਹੋਰ ਸੌਖਾ ਰੋਡ ਜਾਂਦਾ, ਜੇ ਮੋਹਾਲੀ ਨੂੰ ਜਾਣਾ ਤਾਂ ਸੌਖਾ ਦੱਸਦਾ ਤੈਨੂੰ, ਪਟਿਆਲਾ ਵੜਨ ਦੀ ਲੋੜ ਹੀ ਨਹੀਂ ਪੈਣੀ।
ਮੋਹਾਲੀ ਵਗ ਜਾਂਗੇ ਜੀ,
ਹਾਂ, ਮੋਹਾਲੀ ਜਾਊ ਸਿੱਧਾ ਇੱਥੋਂ ਸਰਹੰਦ, ਸਰਹੰਦ ਤੋਂ ਮੋਹਾਲੀ
ਮੋਹਾਲੀ ਦੇ।
ਪਾਣੀ ਕਰ। ਪਿੰਡ ਕਿਹੜਾ ਅੰਕਲ ਜੀ?
ਤੇ ਬਖਸ਼ੀਵਾਲ।
ਬਖਸ਼ੀ ਵਾਲਾ ਹਨਾ।
ਹੂੰ।
ਪਟਿਆਲੇ ਲਈ।
ਹਾਂ, ਪਟਿਆਲਾ।
ਇੱਕ ਸਾਲ ਦੀ ਗਾਰੰਟੀ ਹੈ, ਠੀਕ ਹੈ, ਮੋਟਰ ਦੀ।
ਹੋਰ ਬਾਕੀ ਦੀ
ਸਾਰੀ ਪੱਕੀ ਜੀ, ਸਾਰੀ ਪੱਕੀ, ਜਾਲੀਆਂ ਵਾਲੀ ਨਹੀਂ।
ਉਹ ਜਾਲਿਆਂ 'ਚ ਤਾਂ ਲੋਹਾ ਪੈ ਜਾਂਦਾ।
ਹਾਂਜੀ।
ਇੱਕ ਇਹਦਾ ਵਿਚਲਾ ਸੀ ਉਹ ਪਹਿਲੂ ਜਾਂ ਜਿਹੜੇ ਚੌਕਟ ਆ, ਉਹ ਲੋਹੇ ਦਾ ਨਹੀਂ ਸੀ ਬਣਾਉਂਦੇ ਪਹਿਲਾਂ, ਜਿਹਦੇ ਤੇ ਬਲੇਡ ਲੱਗਿਆ ਹੋਇਆ।
ਕਿਹੜਾ ਜੀ? ਅੱਛਾ, ਉਹ ਬੰਦਿਆਂ ਦਾ ਲੱਗਿਆ ਹੋਇਆ।
ਨਾ ਨਾ, ਜਿਹੜਾ ਘੁੰਮਦਾ ਉਹ ਮੋਟਰ ਦੇ ਨਾਲ ਕਸਿਆ ਹੋਇਆ ਉੱਤੇ।
ਅੱਛਾ, ਚੈਂਬਰ, ਹਾਂ।
ਹਾਂ, ਹੁਣ ਤਾਂ ਇਹ ਐਲੂਮੀਨੀਅਮ ਦਾ ਹਨਾ,
ਉਹ ਨਹੀਂ, ਲੋਹੇ ਦਾ ਐਲੂਮੀਨੀਅਮ ਤਾਂ ਖਰਾਬ ਹੋ ਜਾਂਦਾ ਜੀ।
ਉਹ ਵੀ ਲੋਹੇ ਦਾ ਨੇ।
ਹਾਂ।
ਮੈਂ ਕਿਹਾ ਜੇ ਮੋਟੀ ਜਾਲੀ ਲਾ ਦੇ ਤਾਂ ਛੇਤੀ ਪੀਸਿਆ ਜਾਊ ਹਨਾ।
ਠੀਕ ਹੈ।
ਹਨਾ, ਇਹਦਾ ਜਿਹੜਾ ਆਹ ਚਾਲ ਬਣਦੀ ਆ ਐਂਪੀਅਰ ਦੇ ਹਿਸਾਬ ਨਾਲ ਚੱਲਦੀ ਆ ਇੱਧਰ ਹਨਾ।
ਹਾਂਜੀ ਹਾਂਜੀ ਹਾਂਜੀ। ਇਹਦਾ ਸੈੱਟ ਹੀ ਕਰੀ ਹੋਇਆ ਵੀ 12 ਐਂਪੀਅਰ ਹੀ ਲੈਣਾ ਨੇ ਬਸ ਇੱਥੇ। 2 ਨੰਬਰ ਜਾਲੀ ਤੇ 12 ਐਂਪੀਅਰ, 3 ਤੇ 10 ਲੈਣੀ ਵੀ ਘੱਟ ਦੂ ਉਹਦੇ ਬਾਅਦ ਘੱਟ।
ਆਹੋ, ਨਹੀਂ ਨਹੀਂ ਨਹੀਂ, ਫਰਜ਼ ਕਰ ਹੁਣ ਜੇ ਇਹ 15 ਲੈਂਦੀ ਹੈ, ਜਦ ਇਹਨੇ ਦਾਣਾ ਬੰਦ ਕਰ ਦੇਣਾ।
15 ਨਹੀਂ।
ਆਹੋ, ਵੀ ਜਦ ਇਹਨੇ ਘਟਾ ਦੇਣਾ ਦਾਣਾ।
ਦਾਣੇ ਘਟਾਊ ਤਾਂ ਵਿੱਚ ਹੀ ਆਊਗਾ, 15 ਤਾਂ ਲੈਣਾ ਹੀ ਨਹੀਂ।
ਆਹੋ।
ਹਾਂ, ਹੁਣ ਤਾਂ ਦੇਖੋ ਕਰ।
ਲਓ ਜੀ, ਦੇਖੋ ਜੀ, ਆਟਾ ਚੈੱਕ ਕਰੋ। ਨਾ ਗਰਮ ਨਹੀਂ ਹੈਗਾ,
ਹੋਰ ਦੇਖ ਤਾਂ ਸਹੀ।
ਹੁੰਦਾ ਹੀ ਗੱਲ ਹੁੰਦਾ।
ਬਰੀਕ ਆ ਕਿਵੇਂ ਆ?
ਵਧੀਆ।
ਇੱਕ ਬਹੁਤ ਵਧੀਆ ਗੱਲ ਆ ਇਹਦੀ ਬਈ ਆਪਾਂ ਨੂੰ ਇਹਦੇ ਛਾਣਨ ਦੀ ਵੀ ਨਹੀਂ ਲੋੜ
ਛਾਨਣ ਦੀ ਲੋੜ ਨਹੀਂ ਹੈ, ਚੂੜਾ ਸਾੜਾ ਵਿੱਚ ਹੀ ਹੈ।
ਕਿ ਨਹੀਂ? ਆਪਣਾ ਤਾਜ਼ਾ ਕੱਢੋ 10 ਕੁ ਦਿਨਾਂ ਦਾ, ਲੋੜ ਹੀ ਨਹੀਂ ਛਾਣਨ ਦੀ।
ਹਾਂਜੀ। ਜੇ ਬਰੀਕ ਲੱਗਿਆ ਤੁਹਾਨੂੰ ਤਾਂ 3 ਨੰਬਰ ਜਾਲੀ ਪਾ ਲਿਓ, ਠੀਕ ਹੈ ਜੀ। ਥੋੜਾ ਜਿਹਾ ਮੋਟਾ ਹੀ ਹੋਣਾ, ਥੋੜਾ ਜਿਹਾ, ਬਾਹਲਾ ਨਹੀਂ।
ਅੱਛਾ ਚਲੋ, ਉਹ ਤਾਂ ਕਰ ਲਾਂਗੇ ਐਡਜਸਟਮੈਂਟ ਸਾਰਾ। ਆਹ ਕਹਿੰਦਾ ਸੀ ਖੋਲੀ ਜਾਂਦਾ ਚੈਂਬਰ ਜਿਹਾ, ਆਹ ਚੈਂਬਰ ਕਹਿੰਦੇ ਆ ਇਹਨੂੰ।
ਚੈਂਬਰ, ਹਾਂਜੀ।
ਤੁਹਾਨੂੰ ਇਹ ਧੁੱਪੇ ਖੜਾ ਰੱਖਿਆ।
ਕੋਈ ਗੱਲ ਨਹੀਂ, ਕੋਈ
ਅੱਛਾ, ਆਹ ਰਹਿ ਜਾਂਦੀ ਹੈ ਫਿਰ, ਉਹ ਜਾਣੀ ਬੁਰਸ਼ ਨਾਲ ਝਾੜਨਾ ਹੋਵੇ ਨਾ।
ਬੁਰਸ਼ ਨਾਲ ਸਾਫ਼, ਹਾਂਜੀ।
ਆਹ ਚੀਜ਼ ਦੀ ਕਹਿੰਦਾ ਸੀ ਮੈਂ ਆਹ ਵੀ ਇਹ ਲੋਹੇ ਦਾ ਕੀ ਇਹ ਸਾਰਾ ਲੋਹੇ ਦਾ।
ਲੋਹੇ ਦਾ ਜੀ ਸਾਰਾ ਕੁਝ ਹੀ, ਸਾਰਾ ਹੀ, ਹਾਂ।
ਠੀਕ।
ਇਹ ਤੇ ਬੁਰਸ਼ ਮਾਰਨਾ ਇੱਕ ਤਾਂ, ਠੀਕ ਹੈ, ਵੀ ਆਟਾ ਜੰਮ ਗਿਆ ਮੁੜ ਕੇ ਉੱਡੀ ਜਾਊ।
ਆਹੋ ਬਈ ਇਹ ਤਾਂ ਐ ਹੁੰਦਾ ਵੀ ਜਦ ਦੁਬਾਰੇ ਲਾਉਣਾ ਇਹਦੀ ਫੇਸ ਸਹੀ ਨਹੀਂ ਲੱਗਦਾ ਹੈਗਾ।
ਹਾਂ, ਸਹੀ ਨਹੀਂ ਲੱਗਣਾ, ਫਿਰ ਉੱਡੂਗਾ ਜ਼ਿਆਦਾ ਨਹੀਂ। ਬੁਰਸ਼ ਨਾਲ ਹੀ ਸਾਫ਼ ਕਰਨੀ ਜਾਲੀ, ਠੀਕ ਹੈ ਜੀ।
ਲਓ, ਆਹ ਕਾਹਦਾ ਆਹ ਇਹ ਸੁੱਚ?
ਇਹ ਬਾਜਰੇ ਦਾ ਆਟਾ ਕੱਢਣ ਵਾਸਤੇ ਤਾਂ ਕਰਨੀ ਪਊ।
ਉਹ ਕੀ ਵਜ੍ਹਾ
ਦਾਣੇ ਬਰੀਕ ਹੁੰਦੇ ਨਾ ਬਾਜਰੇ ਦੇ, ਜ਼ਿਆਦਾ ਜਾਂਦੇ ਆ, ਉਹ ਮੋਟਰ ਦੇ ਸਲੋ ਹੋ ਜਾਂਦੇ ਚੱਕਰ ਜਿਹੜੀ, ਤਾਂ ਦਾਣੇ ਖਿੱਚਦੀ ਹੈ।
ਜ਼ਿਆਦੇ ਪੈਂਦੇ ਨੇ?
ਇਹ ਥੱਲੇ ਥੱਲੇ ਹੀ ਕੱਢ ਦੂ, ਇਹ ਤਾਂ ਛੇੜਿਓ ਨਾ ਤੁਸੀਂ, ਠੀਕ ਹੈ।
ਅੱਛਾ ਅੱਛਾ ਅੱਛਾ, ਇਹ ਜਾਣੀ ਉਹਦੀ ਆ ਜਿਹੜੀ ਚਾਲ ਆ ਵਿੱਚ।
ਥੱਲੇ ਹੀ ਕੱਢ ਦੇਣਾ। ਹਾਂ ਹਾਂ, ਘੁੰਮਦੀ ਹੈ, ਉਹ ਹੌਲੀ ਹੋ ਜਾਂਦੀ ਹੈ।
ਠੀਕ।
ਜੇ ਆਪਾਂ ਤਾਂ ਕਰਤੀ ਇਹ ਆਟਾ ਕੱਢਣ ਵੇਲੇ, ਤਾਂ ਇਹਨੇ ਆਟਾ ਘੱਟ ਕੱਢਣਾ, ਹੋਰ ਕੁਛ ਨਹੀਂ, ਘੱਟ ਕੱਢੂ ਆਟਾ, ਹੌਲੀ ਹੌਲੀ ਬੋਲੀ ਜਾਊ।
ਹੂੰ, ਉਹਦੀ ਚਾਲ ਘਟ ਜਾਣੀ ਆ ਉਹਦੀ, ਇਹ ਤਾਂ ਉਹਦੀ ਚਾਲ ਆ ਇਹ ਵੱਧ ਘੱਟ ਕਰਨ ਵਾਸਤੇ।
ਹਾਂਜੀ ਹਾਂਜੀ, ਉਹਦੀ ਚੱਲ।
ਚਲੋ
ਠੀਕ ਹੈ ਜੀ।
ਕੀ ਆ?
ਅੱਛਾ।
ਸਾਡੇ ਧਮਾਕਾ।
ਉਹ ਜਿਹੜੀ ਵੀਡੀਓ 'ਚ ਦੇਖੀ ਸੀਗੀ।
ਉਹ ਕਿਉਂ ਖਰਾਬ ਕਰਦਾ?
ਨਾ ਨਵੇ, ਇਹ ਪੀ ਕੇ ਦਿਖਾਈ ਹੋ।
ਨਿੱਕਰ ਜੀ ਕੀ ਆ ਇਹ?
ਇਹ ਥੈਲੀ ਆ ਜਿਹਦੇ ਮੂਹਰੇ ਲੱਗਣ ਵਾਸਤੇ।
ਆ ਤੀ।
ਆਹ ਢੋਲੀ ਆ ਨਾਲ ਹੈ। ਪੀ ਕੇ ਦੇਖਿਆ।
ਆ ਢੋਲ ਆਦੇ ਆਟਾ ਕੱਢਿਆ। ਆ ਦੇਖ ਦਰਸ਼ਨ।
ਆਟਾ ਤਾਂ ਵਧੀਆ ਪੀ ਰੱਖਿਆ ਹਨਾ।
ਹੂੰ।
ਆ ਦੇਖ।
ਆਂਟੀ, ਇੱਕ ਗੱਲ ਦੱਸੋ, ਇਹਦੇ ਨਾਲ ਜੇ ਆਟਾ ਜਦੋਂ ਗਰਮ ਹੋਊਗਾ ਖਰਾਬ ਨਹੀਂ ਹੋਊਗਾ? ਗਰਮ ਕੱਢਦੀ ਹੋਊਗੀ ਆਟਾ ਇਹ।
ਹਾਂ, ਦੂਈ
ਦੂਜੀ ਚੱਕੀ ਵੀ ਤਾਂ ਗਰਮੇ ਕੱਢਦੀ ਆ।
ਤਾਂ ਹੀ ਤਾਂ ਖਰਾਬ ਹੁੰਦਾ, ਠੰਡਾ ਆਟਾ ਕੱਢਣਾ ਚਾਹੀਦਾ।
ਕਿਵੇਂ?
ਆਟਾ ਗਰਮ ਨਹੀਂ ਹੋਣਾ ਚਾਹੀਦਾ।
ਨਾ, ਗਰਮੇ ਕੱਢਣਗੀਆਂ।
ਗਰਮੇ ਹੁੰਦਾ ਦਰਸ਼ਨ, ਜਿਹੜੀਆਂ ਟਰੈਕਟਰ ਤੇ ਲੱਗੀਆਂ ਤੀਆਂ ਨਾ ਚੱਕੀਆਂ ਸਾਡੇ ਸੀਗੀ ਉਹ ਵੀ ਦੇਖ ਲੈ ਗਰਮ ਕੱਢਦੀ ਸੀਗੀ।
ਹੂੰ।
ਇਹ ਤਾਂ ਜਣੀ ਆਇਆ ਢੋਲ ਢੂਲ ਚ ਠੰਡਾ ਕਰਕੇ ਪਾਵੇ।
ਹੂੰ, ਬਸ ਢੋਲ ਚ ਕੀ ਪਾਉਣਾ ਆ, ਡਰੰਮੀ ਜੀ ਭਰ ਲਿਆ ਕਰਾਂਗੇ।
ਬਸ।
18 ਕਿਲੋ ਦੀ ਆ।
ਆ ਜਾਲੀਆਂ ਸਾਰੀਆਂ ਦਿੱਤੀਆਂ ਨੇ ਇਹਨਾਂ ਨੇ।
ਸਾਰੀਆਂ ਆ ਸਾਰੇ ਫੰਕਸ਼ਨ ਲਿਖੇ ਹੋਏ ਨੇ ਵੀ ਕਿਹੜਾ ਕਿਹੜਾ ਕੀ ਕੀ।
ਸਾਰੀਆਂ ਨੇ ਆ ਉਰੇ ਪਈਆਂ ਹੁਣੇ ਵਿੱਚ।
ਚੱਲ ਹੁਣ ਵੀਜੇ ਦੀ ਛੁੱਟੀ।
ਵਿਜੇ ਦੀ ਸੁੱਟੀ ਆਹ ਪਈਆਂ ਤੇਰੇ ਪਿੱਛੇ ਜਾਲੀਆਂ।
ਉਹ ਸੋਰੀ।
ਆ ਪਈਆਂ ਨੇ।
ਛੋੜੀ ਛੋੜੀ ਛੋੜੀ।
ਇਹ ਕੀ ਆ?
ਖੋਲੇ ਵਾ ਚਾਚਾ ਇਹਨੂੰ।
ਖੋਲ।
ਬਸ ਇਹਨੂੰ ਰੱਖ ਲਿਆ ਕਰ ਨਾਲ।
ਆ ਉਰੇ ਰੱਖੀ ਜਾਂਦੀ ਆ ਢੋਲੀ ਦਰਸ਼ਨ ਇਹ ਹੇਠਾਂ।
ਹਾਂ, ਆ ਉਰੇ।
ਅਸੀਂ ਵੀਡੀਓ 'ਚ ਦੇਖੀ ਤੀ ਇਹ।
ਆ ਨਿੱਕਰ ਪੂਪੂ ਦੀ।
ਇਹ ਨੀਕਰ ਆ।
ਪੂਪੂ।
ਉਹਦੇ ਆਟਾ ਕੱਢ ਕੇ ਗਿਆ ਸੀ ਉਹ।
ਹਾਂ।
ਕੌਣ ਕੱਢ ਕੇ ਗਿਆ ਸੀ?
ਭਾਈ।
ਉਹ ਭਾਈ ਇੱਥੇ
ਚਲਾ ਕੇ ਦੇਖੀ ਆ।
ਪਰ ਉਹ ਭਾਈ ਤੂੰ ਚਲਾ ਕੇ ਤੂੰ ਤਾਂ ਦੇਖ ਲੈ।
ਕਿੰਨੇ ਦੀ ਆਈ ਆ ਇਹ?
ਇੱਥੇ ਨੂੰ ਕਣਕ ਪਾਉਣੀ ਆ, ਆਪੇ ਉਹ ਕਰੀ ਜਾਊਗੀ।
ਕਿੰਨੇ ਦੀ ਆਈ ਆ?
20 ਦੀ।
ਵੀ
20 ਦੀ। ਵਿੱਚੇ ਉਹ
ਹੈ ਸਾਰਾ ਕੁਝ ਕੀ
ਕੀ?
ਆਨਲਾਈਨ ਦਾ
ਹੈ? ਹਾਂ ਹਾਂ,
ਮੋਟਰ ਕਿਹੜੀ ਆ ਚਾਚੇ ਇਹਨੂੰ?
ਕੋਰੀਅਲ ਦਾ ਵਿੱਚੇ ਆ।
ਉਹ ਕਹਿੰਦੇ ਫਰੀ ਆ, ਜਿੱਥੇ ਮਰਜ਼ੀ ਸਾਡੇ।
ਕਿਵੇਂ? ਮੋਟਰ ਕਿਹੜੀ ਕੰਪਨੀ ਦੀ ਆ?
ਪਿੱਛੇ ਆ ਮੋਟਰ, ਪਿੱਛੇ ਆ।
ਇਹਦਾ ਨਹੀਂ ਪਤਾ ਯਾਰ, ਇਹ ਦੇਖੀ ਨਹੀਂ।
ਆ ਖੋਲ ਹੋਊਗੀ ਉਹ।
ਆ ਮੋਟਰ।
ਦੇਸੀ ਮੋਟਰ ਆ।
ਨਾ, ਅੰਗਰੇਜ਼ੀ ਆ।
ਨਾ ਮੈਂ ਕਿਹਾ ਕਿਤੇ ਕਲੋ ਦੀ ਆ ਜਿਹੜੀ ਕਰੰਪਟਨ ਦੀ ਹੁੰਦੀ।
ਨਹੀਂ ਨਹੀਂ, ਆਪ ਤਿਆਰ ਕਰਦਾ ਨਾ ਉਹ।
ਉਹਦੀ ਆਪਣੀ ਤਿਆਰ ਕਰੀ ਹੋਈ ਆ।
ਮਿਰਚਾਂ ਵੀ, ਧਨੀਆ।
ਰੱਖ ਲਿਓ।
ਨਾ, ਆਪਾਂ ਹੈਗੇ ਆ ਸਾਰੇ ਡਰਾਈਵਰ ਆ, ਬਿਨ ਡਰਾਈਵਰ ਤੇ
ਹੋਰ।
6 ਸਟਾਰ ਆ ਹਨਾ।
ਨਹੀਂ ਹੈਗੇ।
ਪਤਾ ਨਹੀਂ ਕੁਛ ਕਿਹੜੀ।
ਆ ਦੇਖ 6 ਸਟਾਰ।
ਮਿਰਚਾਂ ਕਿੱਧਰ ਦੀ ਵੀ ਪਿੱਛੇ ਜਾਂਦੀਆਂ ਨੇ?
ਆ ਪਿਆ।
ਪੀਸੀ ਤਾਂ ਉਰੇ ਦੀ ਜਾਣਗੇ, ਜਾਲੀ ਚੇਂਜ ਹੋਇਆ
ਅੱਛਾ।
ਉਹਦੀ ਗਰਦ ਪਤਾ ਕਿੰਨੀ ਚੜਦੀ ਆ।
ਕਰੂਗੀ ਬਸ।
ਉਹ ਕਿਸ ਵਾਸਤੇ ਆ ਉਹ?
ਛਿੱਕ ਵਾਲਾ ਬੰਦਾ ਲਵੀ ਨਾ ਆਵੇ।
ਉਹ ਬੇਸਣ, ਮਿਰਚਾਂ, ਹਲਦੀ, ਮੱਕੀ।
ਮੱਕੀ
ਕੀ? ਨਾ ਨਾ।
ਆ।
ਨਾ, ਮੱਕੀ ਦਾ ਆਟਾ ਤਾਂ ਇਸੇ ਚ ਹੋਊਗਾ।
ਨਾ, ਮੱਕੀ ਦਾ ਆਟਾ ਨਹੀਂ ਉਹ,
ਹਾਂ।
ਉਹ ਚ ਤਾਂ ਆਹ ਚੀਜ਼ਾਂ, ਧਨੀਆ, ਹਲਦੀ, ਮਿਰਚਾਂ, ਬੇਸਣ।
ਹਲਦੀ ਮਿਰਚਾਂ। ਹਾਂ,
ਓਹੋ, ਉਹ ਕਿੱਥੇ ਲੱਗਦਾ, ਕਿੱਥੇ ਆ?
ਆ ਮੂਰੇ।
ਦਰਸ਼ਨ, ਉਹ ਜੇ ਦਲੀਆ ਬਣਾਉਣਾ ਤਾਂ ਇੱਥੇ ਲੱਗ ਜਾਂਦਾ। ਪੂਪੂ ਪਰੇਟੀ
ਸਾਈਡ ਤੇ
ਇੱਥੇ ਲੱਗ ਜਾਂਦਾ, ਉਰੇ ਖੋਲ ਕੇ ਉਹ ਪਾਰਸ਼ਾ ਦਾ ਚੱਕੀ ਪਾਰਸ਼ਾ ਅੰਦਰੋਂ।
ਹੂੰ।
ਆਹ ਦੇ ਇੱਥੇ ਲਾ ਕੇ
ਆ ਲੱਗ ਗਿਆ।
ਹਾਂ।
ਜੇ ਹਲਦੀ ਪੀਸਣੀ ਆ ਜਿਹੜੀ ਹੱਥ ਨਾਲ ਚੱਕ ਚੱਕ ਕੇ ਪਾਉਣੀ ਆ, ਇੱਥੇ ਅੰਪੇਅਰ ਨਾਲ ਹਿਸਾਬ ਨਾਲ ਉਹਨਾਂ ਨਹੀਂ ਪਾਈ ਜਾਓ ਜਿੰਨੀ ਲੋੜ ਲਈ।
ਆ ਕਿੱਥੇ ਲਿਖ ਰੱਖਿਆ ਵੀ ਜਾਲੀ 'ਚ ਉੱਪਰ ਲਗਾਏ?
ਆਹ ਦਲੀਆ ਪੀਣਾ ਜੇ?
ਅੱਛਾ।
ਇਹਦੇ ਉੱਪਰ ਰੱਖ ਦੋ ਇਹਨੂੰ।
ਆਹੋ, ਇਹ ਜੇ ਤੁਸੀਂ ਦਲੀਆ ਪੀਣਾ ਫਿਰ ਇਹ ਚ ਧਰ ਲਓ।
ਉਹ ਕਹਿੰਦੀ ਇਹਦੇ ਵਿੱਚ ਦਲੀਆ ਪਾ ਦੋ।
ਫੇਰ ਇਹ 'ਚ।
ਇਹ ਜਾਲੀ ਬਦਲਣੀ ਪਊ, 8 ਨੰਬਰ ਲਾਉਣੀ ਪਊ ਮੋਟੀ ਦਲੀਏ ਵਾਲੀ।
ਇਹਦੇ ਕਿੱਥੇ 8 ਨੰਬਰ ਆ?
ਇਹਦੇ ਵਿੱਚ ਹੋਊ।
ਆਹ ਸੀਗਾ ਲਿਖਿਆ
ਆਹ ਚੇਂਜ ਨਹੀਂ ਹੁੰਦਾ।
7 ਨੰਬਰ।
ਆ ਚੱਲਦੀ ਆ ਕਰਾਰੀ। ਨਹੀਂ, ਆ ਨਹੀਂ ਜਾਂਦਾ, ਫੋਨ ਨਹੀਂ ਜਾਂਦਾ ਇੱਥੇ।
ਕਿੰਨੇ ਮਿੰਟ ਬਾਅਦ ਕੱਢੂਗਾ ਇਹ?